ਰੋਕ ਸੰਮੀ ਖਾਂ ਜਰਨੈਲ ਨੂੰ ਹੋ ਲਾਲ ਸੀ ਜਲਾਲ ਸੀ ਨਾ ਸੀ ਉਹ ਫੋਲੇ ਗੱਜ ਕੇ। ਰੋਕ ਸੰਮੀ ਖਾਂ ਜਰਨੈਲ ਨੂੰ, ਰੋਕ ਸੰਮੀ ਖਾਂ ਜਰਨੈਲ ਨੂੰ, ਹਰੀ ਸਿੰਘ ਨਲੂਏ ਦਾ ਪਿਆਰਾ, ਭੱਜ ਕੇ ਬਚਾਉਣੀ ਜਾਨ ਚਾਵਲਾ। ਹਨ ਭੱਜ ਕੇ ਬਚਾਉਣੀ ਜਾਨ ਚਾਵਲਾ, ਮਰਦਾਂ ਦੇ ਵਾਂਗੂ ਵਾਰ ਭੱਜਦੇ ਸੂਰਿਆਂ ਦੇ ਸਾਹਮਣੇ। ਪੈਰ ਪਾਦੇ ਸੂਰਿਆਂ ਦੇ ਸਾਹਮਣੇ ਜਿਵੇਂ ਗਿੱਦੜਾਂ ਦੀ ਡਾਰ, ਜੋਰੇ ਅਜ਼ਮਾ ਕੇ ਵੇਖ ਲੈ। ਆਜਾ ਜੋਰੇ ਅਜ਼ਮਾ ਕੇ ਦੇਖ ਲੈ, ਸਭ ਆਪਣੇ ਪਿਆਰਾ, ਭੱਜੇ ਨੂੰ ਜਾਣ ਨਹੀਂ ਦੇਵਣਾ। ਤੈਨੂੰ ਭੱਜੇ ਨੂੰ ਜਾਣ ਨਹੀਂ ਦੇਵਣਾ, ਗਿੱਦੜ ਮਾਰ ਕੇ ਟਾਰਾ, ਕਰ ਲੈ ਤੂੰ ਆ ਕੇ ਵਿੱਚ ਜੋਸ਼ ਦੇ। ਵਾਰ ਕਰ ਲੈ ਤੂੰ ਆ ਕੇ ਵਿੱਚ ਜੋਸ਼ ਦੇ, ਕਸਮ ਚੁੱਕੀ ਤਲਵਾਰ ਜਾਂਦੇ ਹੋਏ ਮੇਰੀ ਦਾਦੇ ਭੱਜੇ ਜਾਂਦੇ ਸੰਮੀ ਖਾਂ ਤਾਈ ਵੇਖ ਕੇ ਉਹ ਖੱਡਾ ਮਾਰਿਆ ਧੌਣ ਵਿਚਕਾਰ।
ਭੱਜ ਜਾਂਦੇ ਸਮੇਂ ਖਾਂ ਤਾਈ ਵੇਖ ਕੇ, ਓ ਜਾਂਦੇ ਸਮੇਂ ਖਾਂ ਤਾਈ ਵੇਖ ਕੇ, ਉਹ ਖੱਡਾ ਮਾਰਿਆ ਧੌਣ ਵਿਚਕਾਰ। ਖਾਲੀ ਕਰਤਾ ਪਠਾਣਾ ਨੇ ਮੈਦਾਨ ਸੀ, ਕਰਤਾ ਪਠਾਣਾ ਨੇ ਮੈਦਾਨ ਸੀ, ਉਹ ਲਿਆ ਖਾਲਸੇ ਮੈਦਾਨ ਵੀ ਇਹ ਮਾਰ। ਜਾ ਕੇ ਬਾਜ ਕਰਦੀਆਂ ਮਰਦਾ ਤੇਰੀਆਂ, ਜੱਗ ਵਿੱਚ ਰਹਿੰਦੀਆਂ ਹਰੀ ਸਿੰਘ ਤੇਰੀਆਂ, ਹਾਂ ਜੀ ਹਾਂ ਬੜਾ ਤੁਰਿਆ ਜਾ।
ਸਰਦਾਰ ਨੇ ਮਿਰਜ਼ਾ ਸੰਮੀ ਖਾਂ ਨੂੰ ਲਲਕਾਰ ਕੇ ਵੰਗਾਰ ਕੇ ਆਖਿਆ। ਉਹ ਕਹਿੰਦੇ ਇੰਜ ਨਾ ਭੱਜ, ਭੱਜਣ ਵਾਲਿਆਂ ਨੂੰ ਦੁਨੀਆ ਦੇ ਲੋਕ ਮਿਹਣੇ ਮਾਰਦੇ ਆ। ਮੈਂ ਸ਼ੇਰ ਕਹਿ ਕੇ ਪ੍ਰੋਗਰਾਮ ਦੀ ਸਮਾਪਤੀ ਕਰ ਦੇਣੀ। ਗੁਰੂ ਪਿਆਰ ਵਾਲਿਓ, ਮਿਹਣੇ ਵੱਜਦੇ ਆ ਕਿਹਨਾਂ ਕਿਹਨਾਂ ਨੂੰ? ਗੱਭਰੂ ਤਾਈਂ ਮਿਹਣਾ ਜੇ ਨਾ ਸਰੀਰ ਵਿੱਚ ਜਾਨ ਹੋਵੇ, ਮੁਟਿਆਰ ਤਾਈਂ ਮਿਹਣਾ ਜੇ ਤਿਆਰ ਹੋਈ ਫੱਬੇ ਨਾ, ਕਲਾਕਾਰ ਤਾਈਂ ਮਿਹਣਾ ਜੇ ਨਾ ਕਲਾ ਵਿੱਚ ਪ੍ਰਵੀਨ ਹੋਵੇ, ਉਸ ਘੋੜੀ ਤਾਈਂ ਮਿਹਣਾ ਜਿਹੜੀ ਰਫ਼ਤਾਰ ਵਿੱਚ ਭੱਜੇ ਨਾ, ਸਰਦਾਰ ਤਾਈਂ ਮਿਹਣਾ ਜੇ ਨਾ ਉੱਚਾ ਕਿਰਦਾਰ ਹੋਵੇ, ਤੇ ਢਾਡੀਆਂ ਤਾਈਂ ਮਿਹਣਾ ਜੇ ਸਟੇਜਾਂ ਉੱਤੇ ਉਸ ਹਥਿਆਰ ਤਾਈਂ ਮਿਹਣਾ ਜਿਹੜਾ ਮੌਕੇ ਤੇ ਨਾ ਕੰਮ ਆਵੇ, ਸੂਰਬੀਰ ਤਾਈਂ ਮਿਹਣਾ ਜੇ ਸਿੱਧਾ
ਗੱਜੇ ਨਾ, ਹਿੱਕ ਵਿੱਚ ਵੱਜੇ ਨਾ।
ਤੇ ਸਰਦਾਰ ਨੇ ਫਿਰ ਲਲਕਾਰ ਕੇ ਵੰਗਾਰ ਕੇ ਗੁਰੂ ਪਿਆਰ ਵਾਲੇ ਵਾਰ ਕੀਤਾ ਤੇ ਮਿਰਜ਼ਾ ਸੰਮੀ ਖਾਂ ਦੀ ਸੰਜੋ ਨੂੰ ਚੀਰ ਕੇ ਛੇ ਇੰਚ ਤੇਗ ਉਹਦੇ ਸਰੀਰ ਦੇ ਅੰਦਰ ਧਸ ਗਈ ਤੇ ਜਦੋਂ ਬਾਹਰ ਖਿੱਚੀ ਚਰਨਾਂ ਤੇ ਆਣ ਡਿੱਗਾ। ਤੇ ਗੁਰੂ ਪਿਆਰ ਵਾਲਿਓ ਜਾਨ ਦੀ ਮਾਫੀ ਲੈ ਕੇ ਫਿਰ ਇਹ ਫੌਜਾਂ ਲੈ ਕੇ ਵਾਪਸ ਜਾਂਦਾ। ਅਗਲਾ ਇਤਿਹਾਸ ਬੜਾ ਲੰਮੇਰਾ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰੋ। ਸਮੁੱਚੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਜਿਨ੍ਹਾਂ ਮਾਇਆ ਬੇਅੰਤ ਬੇਅੰਤ ਮਾਣ ਜਥੇ ਨੂੰ ਬਖਸ਼ਿਸ਼ ਕੀਤਾ। ਅਰਦਾਸ ਕਰਦੇ ਹਾਂ ਸਮੁੱਚੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ। ਆਓ ਇੱਕ ਜੈਕਾਰਾ ਲਾ ਕੇ ਸਮੁੱਚੀਆਂ ਸੰਗਤਾਂ ਦੀ ਚੜ੍ਹਦੀ ਕਲਾ ਦੇ ਲਈ ਉਪਰੰਤ ਪ੍ਰੋਗਰਾਮ ਦੀ ਸਮਾਪਤੀ ਕਰਦੇ ਹਾਂ। ਗੱਜ ਕੇ ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ।
ਸਤਿ ਸ਼੍ਰੀ ਅਕਾਲ।
ਚਿੱਟਿਆਂ ਬਾਜਾਂ ਵਾਲਿਓ ਸਤਿਗੁਰੂ ਰੱਖ ਲਿਆ ਬਿਰਦ ਬਾਣੇ ਦੀ
ਲਾਜ।
ਚੱਤਾ ਗੁਪਤਾ ਸ਼ਹੀਦ ਸਿੰਘ ਸਰਬੱਤ ਗੁਰੂ ਖਾਲਸਾ ਸਿੰਘ ਸਾਹਿਬ ਜੀ ਕਾ
ਸਤਿ ਸ਼੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ।
ਗੁਰਪਤਿ ਅਕਾਲ ਦੇਗ ਤੇਗ ਫਤਿਹ, ਪੰਥ ਖਾਲਸੇ ਕੀ ਹਰ ਮੈਦਾਨ ਫਤਿਹ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।